ਹਾਂ, ਡਲੇ ਹੈਗੇ ਵਾਲੇ ਨੇ ਚ, ਕਿਉਂ ਜਦੋਂ ਦੱਬਿਆ ਵਾਲਾ ਹੋਇਆ ਚਾਰ ਇਹ ਜਦੋਂ ਪੱਟਦੇ ਆ ਡਲੇ ਹੀ ਆਉਂਦੇ ਨੇ ਚ। ਤਾਂ ਡਲੇ ਵੀ ਭੰਨਣੇ ਪੈਂਦੇ ਨੇ ਬਈ ਇਹਦੇ, ਕਿਉਂਕਿ ਫਿਰ ਜਦੋਂ ਘਰੇ ਆਪਾਂ ਚਾਰ ਲਾ ਕੇ ਰੱਖਣਾ ਖਰਾਬ ਨਹੀਂ ਹੁੰਦਾ। ਇੱਕ ਡੰਗ ਦਾ ਘਰੇ ਚਾਰ ਪਿਆ ਆਪਣੇ, ਤਾਂ ਇੱਕ ਡੰਗ ਦਾ ਰਹਿ ਗਿਆ। ਇਹ ਪਾਵਾਂਗੇ ਸਵੇਰੇ, ਸਵੇਰ ਵਾਲਾ ਇਹ ਜਿਹੜਾ ਸ਼ਾਮ ਨੂੰ ਆਪਾਂ ਸੰਨੀ ਲਾਉਣੇ ਆ ਉਦੋਂ ਪਾਉਣੇ ਆ, ਉਦੋਂ ਤਾਂ ਪਿਆ ਆਪਣੇ ਘਰੇ।
ਅੱਜ ਕੰਮ ਵਾਲੀ ਆਂਟੀ ਆਈ ਨਹੀਂ, ਤਾਂ ਅੱਜ ਝਾੜੂ ਆਪਾਂ ਨੂੰ ਆਪ ਹੀ ਕਰਨਾ ਪਊ, ਕਿਉਂਕਿ ਅੱਜ ਝਾੜੂ ਲਾਉਣਾ, ਪੋਚੇ ਲਾਉਣੇ, ਸਾਰੀ ਸਫਾਈ ਆਪ ਕਰਨੀ ਪਊ। ਬਾਹਰ ਤਾਂ ਮੀਂਹ ਪੈਂਦਾ, ਬਾਹਰ ਤਾਂ ਲੋੜ ਹੀ ਕੋਈ ਨਹੀਂ, ਕਿਉਂਕਿ ਅੱਜ ਅੱਧਾ ਕੰਮ ਘੱਟ ਗਿਆ ਮੀਂਹ ਕਰਕੇ, ਨਹੀਂ ਫਿਰ ਤਾਂ ਸਾਰੇ ਸੁੰਭਰਨਾ ਪੈਂਦਾ। ਹੁਣ ਮੀਂਹ ਜਿੰਨੇ ਥਾਂ 'ਚ ਮੀਂਹ ਪੈ ਗਿਆ ਬਾਹਰ ਨੂੰ ਥਾਂ 'ਚ ਤਾਂ ਲੋੜ ਹੀ ਨਹੀਂ, ਅੰਦਰ ਅੰਦਰ ਆਪਾਂ ਨੂੰ ਝਾੜੂ ਲਾਉਣਾ ਪਊ, ਕਿਉਂਕਿ ਆਂਟੀ ਆਈ ਨਹੀਂ ਤੇ ਮੰਮੀ ਦੇ ਗੋਡੇ ਦੁਖਦੇ ਨੇ, ਉਹਦੇ ਕਰਕੇ ਕੰਮ ਸਾਰਾ ਆਪਾਂ ਨੂੰ ਆਪ ਹੀ ਕਰਨਾ ਪੈਂਦਾ, ਤਾਂ ਕਰਨਾ ਵੀ ਚਾਹੀਦਾ। ਹੁਣ ਘੰਟਾ ਫਰੀ ਸੀ, ਦੁਬਾਰਾ ਗਾਈਆਂ ਨੂੰ ਪਾਣੀ ਪਿਆਵਾਂਗੇ ਤੇ ਕੱਖ ਲਿਆਵਾਂਗੇ, ਚਾਰ ਲਿਆਵਾਂਗੇ ਮੈਸਾਂ ਨੂੰ, ਗਾਈਆਂ ਨੂੰ ਪੱਟ ਕੇ, ਤੇ ਉਦੋਂ ਬਾਅਦ ਸਾਰਾ ਦਿਨ ਬਸ ਐਂ ਲੰਘ ਜਾਂਦਾ, ਦੁਪਹਿਰਾ ਹੋ ਜਾਂਦਾ। ਤਾਂ ਹੁਣ ਘੰਟਾ ਵਿਹਲੇ ਵਿਹਲੇ ਹੋਣ ਕਰਕੇ ਤਾਂ ਆਪਾਂ ਨੂੰ ਇਹ ਕੰਮ ਵੀ ਕਰਨਾ ਜ਼ਰੂਰੀ ਹੈ, ਕਿਉਂਕਿ ਇਹ ਕੰਮ ਕਰੇ ਬਿਨਾਂ ਆਪਾਂ ਨੂੰ ਸਰਦਾ ਹੈ ਨਹੀਂ। ਲੱਗਦਾ ਵੀ ਕੀ ਹੈ ਝਾੜੂ ਨੂੰ, ਸਿਰਫ ਮੈਨੂੰ ਐਂ ਲੱਗਦਾ ਵੀ ਦਸ ਮਿੰਟ ਦਾ ਕੰਮ ਹੈ ਨਹੀਂ ਅੰਦਰੋਂ ਅੰਦਰੋਂ। ਆਪਣੇ ਕਿਹੜਾ ਕੋਈ ਬਾਹਲਾ ਥਾਂ, ਆਪਣਾ ਤਾਂ ਇੱਕ ਕਮਰਾ, ਇੱਕ ਬਰਾਂਡਾ ਆ ਤੇ ਇੱਕ ਉਹ ਸਵਾਤ ਹੈ, ਬਸ ਤਿੰਨਾਂ ਥਾਵਾਂ ਤੇ ਝਾੜੂ ਲਾਉਣਾ ਆਪਾਂ। ਤੇ ਚੱਕ ਕਮਰੇ 'ਚ ਤਾਂ ਲੱਗ ਵੀ ਗਿਆ, ਕਿਉਂਕਿ ਆਪਣੇ ਕੋਈ ਕਿਹੜਾ ਕੋਈ ਖਰਾਬ ਕਰਨ ਵਾਲਾ ਕੋਈ ਜਵਾਕ ਆ ਵੀ ਜਾਂ ਜ਼ਿਆਦਾ ਗੰਦ ਪਾਉਣ ਵਾਲਾ, ਆਪਣੇ ਤਾਂ ਕੋਈ ਨਹੀਂ। ਬਸ ਲਓ ਜੀ, ਇੱਥੇ ਲੱਗ ਗਿਆ ਝਾੜੂ। ਸਵਾਤ ਵੀ ਭਰੀ ਪਈ ਆ ਆਪਣੀ, ਇੱਥੇ ਵੀ ਝਾੜੂ ਕਿੱਥੇ ਲੱਗੂ, ਥੋੜ੍ਹਾ ਹੀ ਥਾਂ ਇੱਥੇ ਵੀ ਥੋੜ੍ਹਾ ਹੀ ਰਹਿ ਗਿਆ। ਆਹ ਖੜਾ ਆਪਣਾ ਘੋੜਾ ਬੁਲਟ ਤੇ ਕੱਪੜੇ ਸੁੱਕਣੇ ਪਏ ਪਏ ਨੇ, ਬਾਕੀ ਪੇਟੀਆਂ ਦੇਖ ਸਕਦੇ ਹੋ, ਬੋਰੀ ਬੱਲਾ, ਢੋਲ ਬੱਲਾ, ਸਾਰਾ ਕੂਲਰ ਕਲਰ ਸਾਰੇ ਕੁਛ ਅੰਦਰ ਸਟੋਰ ਚ ਲਾਏ ਹੋਏ ਨੇ। ਤਾਂ ਇਹ ਕਿੰਨਾ ਕੁ ਥਾਂ ਸੰਭਲਣ ਨੂੰ, ਇਹ ਵੀ ਥੋੜ੍ਹਾ ਹੀ ਹੈ। ਇੱਧਰ ਆ ਗਏ ਆਪਣੇ ਪੂਜਾ ਕਰ। ਮੀਂਹ ਦਾ ਮਾਹੌਲ ਹੋਇਆ ਪਿਆ ਵੀ ਪੂਰਾ, ਤਾਂ ਸਾਰੀਆਂ ਬੀਹਾਂ ਭਿੱਜੀਆਂ ਪਈਆਂ, ਰਾਤ ਦੀ ਮੀਂਹ ਪਈ ਜਾਂਦਾ, ਦੇਖ ਸਕਦੇ ਹੋ। ਨੀਵੇਂ ਥਾਵਾਂ 'ਚ ਪਾਣੀ ਵੀ ਖੜਾ। ਤਾਂ ਹੁਣ ਆਪਾਂ ਚੱਲੇ ਖੇਤ। ਮੌਸਮ ਮੀਂਹ ਦੇ ਮੌਸਮ ਦੇ ਵਿੱਚ ਵੀ ਕੰਮ ਧੰਦੇ ਸਾਰੇ ਕਰਨੇ ਪੈਂਦੇ ਨੇ। ਵੈਸੇ ਤਾਂ ਆਪਣਾ ਸ਼ੈੱਡ ਪਾਇਆ ਹੋਇਆ, ਪਰ ਜਿਹੜੀ ਖੇਲ ਹੈ ਉਹ ਸ਼ੈੱਡ ਤੋਂ ਬਾਹਰ ਆ, ਉਹ ਕਣੀਆਂ ਦੇ ਵਿੱਚ ਹੀ ਹੈ। ਨਾਲੇ ਪਾਣੀ ਪਿਆਵਾਂਗੇ ਹੁਣ, ਨਾਲੇ ਮੀਂਹ ਦੇ ਵਿੱਚ ਕਣੀਆਂ ਉੱਤੇ ਪੈਣਗੀਆਂ, ਦੇਖੀ ਚੱਲਿਓ। ਆ ਜਾ ਪੁੱਤ, ਸ਼ੈੱਡ ਦਾ ਪਾਣੀ ਵੀ ਉੱਤੇ ਪੈਣ ਲੱਗ ਜਾਂਦਾ। ਤੇ ਆ ਗਏ ਆਪਾਂ ਸ਼ੈੱਡ ਤੋਂ ਬਾਹਰੇ। ਗਈ ਵਿਚਾਰੀ ਪਾਣੀ ਪੀਣ ਆਈ ਹੈ, ਇਹ ਤੇ ਵੀ ਕਣੀਆਂ ਪੈਣਗੀਆਂ, ਕਣੀਆਂ ਖੜ ਗਈਆਂ ਖਰਾ, ਥੋੜ੍ਹੀਆਂ ਥੋੜ੍ਹੀਆਂ ਪੈਂਦੀਆਂ ਨੇ। ਤਾਂ ਹੁਣ ਅਸੀਂ ਗਾਰੇ ਦੇ ਵਿੱਚ ਜਾਵਾਂਗੇ ਅਚਾਰ ਲੈਣਾ, ਔਖਾ ਲੱਗਦਾ ਯਾਰ, ਸੁੱਕੇ ਥਾਵੇਂ ਤਾਂ ਕੋਈ ਚੱਕਰ ਨਹੀਂ, ਅਚਾਰ ਲਿਆਂਦਾ ਵੀ ਜਾਂਦਾ। ਗਰਮੀ ਆਹ ਜਿੱਥੇ ਚਿੱਕੜ ਹੋ ਜਾਂਦਾ ਨਾ ਉਦੋਂ ਔਖਾ। ਹਾਂ ਉਹ ਤਾਂ ਨਹੀਂ ਕਰਨਾ ਤੂੰ ਪਾਣੀ ਪੀ, ਇਹਦਾ ਤੇਰਾ ਕੰਮ ਹੈ ਨਾ ਵੀ।
ਛੇ ਛੇ ਪੀ ਲਾ।
ਗੁੱਡ, ਹੁਣ ਪੀ ਲੇਂਗੀ ਠੀਕ ਹੈ, ਨਹੀਂ ਤੈਨੂੰ ਕੌਣ ਪਿਆਊ। ਦੇਖੋ ਪਾਣੀ ਚੱਲਦਾ ਪੰਤਾਲੇ ਵੀ ਦੀ, ਪੰਤਾਲਾ ਵੀ ਜਮਾਂ ਵਿਚਾਲੇ ਕਰਤਾ ਮਿਸਤਰੀ ਨੇ। ਇਹੋ ਜਿਹਾ ਮਿਸਤਰੀ ਦੀ ਵੈਸੇ ਵੀ ਸਾਰੇ ਪੰਤਾਲੇ ਰਾਹੀਂ ਪਾਣੀ ਜਮੀ ਜਾਂਦਾ ਆਲੇ ਦੁਆਲੇ, ਤੁੱਕ ਕੇ ਡਿੱਗੀ ਜਾਂਦੇ ਨੇ। ਇਹ ਨਹੀਂ ਹੈਗਾ ਵੀ ਇਕੱਲੇ ਪੰਤਾਲੇ ਵਿੱਚ ਦੀ ਆਵੇ, ਸਾਰੇ ਪਾਸੇ ਆਈ ਜਾਂਦਾ। ਗਾਈਆਂ ਤਾਂ ਠੀਕ ਖੜੀਆਂ ਨੇ ਅੰਦਰ, ਤੇ ਕੋਈ ਠੰਡ ਨਹੀਂ ਲੱਗਦੀ ਇਹਨਾਂ ਨੂੰ। ਇਹਨਾਂ ਨੂੰ ਤਾਂ ਵੈਸੇ ਵੀ ਠੰਡ ਨਹੀਂ ਲੱਗਦੀ, ਬਾਹਰੇ ਖੜੀਆਂ ਹੁੰਦੀਆਂ ਨੇ ਬਿਨਾਂ ਮੀਂਹ ਤੋਂ। ਤੇ ਹੁਣ ਪਾਣੀ ਪੂਣੀ ਪਿਆ ਕੇ ਆਪਾਂ ਚਾਰ ਲਿਆਉਣਾ। ਰੱਬ ਵੀ ਉੱਤੇ ਦੇਖੋ ਕਿਵੇਂ ਹੋਇਆ ਪਿਆ, ਪੂਰਾ ਮੀਂਹ ਦੇ ਸਾਰ ਬਣੇ ਪਏ ਨੇ। ਤਾਂ ਸੋਚਦੇ ਆਂ ਵੀ ਜਾਈਏ ਕਿ ਠਹਿਰ ਕੇ ਜਾਈਏ ਕਿ ਦਿਨੇ ਜਾਈਏ। ਆ ਗਈ ਲਾਸਟ ਆ ਬਸ, ਇਹਨੂੰ ਪਾਣੀ ਪੀ ਲਾਂਦੇ ਫਿਰ ਆਪਣਾ ਕੰਮ ਫਾਈਨਲ ਹੋ ਗਿਆ। ਪਾਣੀ ਪਿਆਉਣ ਦਾ ਤੇ ਹੁਣ ਕੱਖ ਲਿਆਉਣ ਦਾ ਰਹਿ ਗਿਆ ਇਕੱਲਾ। ਮੀਂਹ ਦੇ ਵਿੱਚ ਯਾਰ ਔਖਾ ਬਹੁਤ ਲੱਗਦਾ ਹੈ ਸੋਹਣਿਆ। ਪੀ ਲਾ ਪੁੱਤ, ਪੀ ਲੈ, ਪੀ ਲੈ, ਪੀ ਲਾ। ਮਗਰ ਤਾਂ ਨਹੀਂ ਆਉਂਦਾ ਕੁਛ, ਹਿਸਾਬ ਨਾਲ ਮੋੜੀ ਦੇਖ ਕੇ, ਮੀਂਹ ਦਾ ਟਾਈਮ ਆ। ਚੱਲ ਚੱਲ ਚੱਲ, ਓਹੋ ਚੱਲ ਡਰਾਈਵਰਾ, ਚੱਲ ਡਰਾਈਵਰ, ਚੱਲ ਡਰਾਈਵਰ, ਚੱਲ ਡਰਾਈਵਰ। ਆਏ ਹਾਏ, ਕਿਆ ਬਾਤਾਂ ਨੇ ਉਹ, ਕਿਆ ਬਾਤਾਂ ਨੇ ਬਾਬੂ ਜੀ, ਸਵਾਦ। ਬਾਕੀ ਮੀਂਹ ਪਿਆ ਹੋਇਆ, ਨਜ਼ਾਰਾ ਆਈ ਜਾਂਦਾ ਨਾ ਬਾਲੀ ਹੈ। ਠੰਡ ਵੀ ਪੂਰੀ ਹੋਈ ਪਈ ਹੈ, ਠੰਡ ਹੈਗੀ ਆ ਯਾਰ।
ਠੰਡ ਵੀ ਹੈਗੀ ਥੋੜੀ।
ਆ ਦੇਖ ਮੀਂਹ ਪਿਆ, ਉਹ ਵਿੱਚ ਦੇਖੀ ਪਰੀ ਸਾਈਡ ਤੇ ਰੱਖੀ ਬਾਬੂ। ਬਾਏ ਪਰਵਾਨਾ ਲਾਂਗੇ ਬਾਏ ਕਰਕੇ। ਆਹਾ ਬੱਲੇ ਬੱਲੇ ਬੱਲੇ, ਵੀ ਖੇਤਾਂ ਦਾ ਨਜ਼ਾਰਾ ਵੀ ਵੱਖਰਾ ਹੀ ਹੈ ਨਾ। ਮੀਂਹ ਜ਼ਿਆਦੇ ਪੈ ਗਿਆ ਮੈਨੂੰ ਲੱਗਦਾ, ਲੋੜ ਤੋਂ ਵੱਧ ਪੈ ਗਿਆ। ਆਪਣੀ ਕਣਕ ਪੀਲੀ ਹੋਣ ਵਾਲੀ ਸੀ ਬਾਲੀ, ਉਹਦੇ ਰੇਹ ਪਾਏ ਦੀ ਪੀਲੀ ਹੋ ਗਈ ਜੀ। ਮੈਨੂੰ ਲੱਗਦਾ ਵੀ ਦੁਬਾਰੇ ਹੋ ਜੀ ਪੀਲੀ ਹੋ ਜੀ ਯਾਰ। ਸਰ ਨਾਲ ਲਾਸਟ ਜੇ ਦੀ ਮਗਰੋਂ ਜੀ ਬੀਜੀ ਹੋਈ। ਦੇਖੋ ਬਈ ਮੌਸਮ ਨਾਲ ਕਿਹੋ ਜਿਹਾ ਹਾਲਾਤ ਹੋਏ ਪਏ ਨੇ, ਥਾਂ ਥਾਂ ਚਿੱਕੜ ਪਾਣੀ। ਆਏ ਹਾਏ, ਕਿਆ ਬਾਤ ਹੈ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਠੰਡੇ ਠੰਡੇ ਮੌਸਮ ਹੈ, ਵਾਹ ਵਾਹ ਵੇ ਰੱਬਾ। ਮੈਨੂੰ ਐ ਸੀ ਮੈਂ ਕਿਹਾ ਵੀ ਚੱਲ ਠੰਡ ਘਟ ਗਈ, ਪਹਿਲਾਂ ਦੋ ਦਿਨ ਧੁੱਪ ਵਧੀਆ ਪਈ ਆ, ਪਰ ਦੋ ਦਿਨ ਧੁੱਪ ਤੋਂ ਬਾਅਦ ਠੰਡ ਹੀ ਇੰਨੀ ਕਰਤੀ, ਕੁਛ ਮੀਂਹ ਪੈ ਗਿਆ ਤਾਂ ਕਰਕੇ ਨਜਾਇਜ਼ ਠੰਡ ਹੋਣ ਕਰਕੇ ਤਾਂ ਜ਼ਿਆਦਾ ਹੀ ਜਿੱਤ ਜਿੱਤ ਨਹੀਂ ਸੀ। ਮੈਨੂੰ ਐ ਸੀ ਵੀ ਠੰਡ ਚੱਕੀ ਗਈ, ਵੀ ਲੋਹੜੀ ਤੱਕ ਹੀ ਹੁੰਦੀ ਹੈ ਜ਼ਿਆਦਾ ਠੰਡ, ਲੋਹੜੀ ਤੋਂ ਬਾਅਦ ਸੂਰਜ ਨਿਕਲਣ ਲੱਗ ਜਾਂਦਾ, ਤਾਂ ਕਰਕੇ ਵੀ ਉਦੋਂ ਧੁੱਪਾਂ ਪੈਣ ਲੱਗ ਜਾਂਦੀਆਂ, ਦਿਨ ਖੁੱਲਣ ਲੱਗ ਜਾਂਦੇ। ਪਰ ਕੀ ਪਤਾ ਸੀ ਵੀ ਆਹ ਮੌਸਮ ਵੀ ਆਉਣਾਗਾ, ਪਰ ਪਰਮਾਤਮਾ ਨੂੰ ਕੋਈ ਪਤਾ ਨਹੀਂ ਕਿਹੋ ਜਿਹਾ ਮੌਸਮ ਕਿਹੜੇ ਸਮੇਂ ਤੇ ਲਿਆ ਕੇ ਖੜਾ ਦੇ ਤੁਸੀਂ ਦੇ ਸਕਦੇ ਹੋ ਵੀ ਮੀਂਹ ਦੇ ਨਜ਼ਾਰੇ ਵੀ ਤੁਸੀਂ ਲੈ ਸਕਦੇ ਹੋ, ਆਨੰਦ ਮਾਣ ਸਕਦੇ ਹੋ। ਬਹੁਤ ਵਧੀਆ, ਜਾਣੀ ਕਿ ਕੱਲ੍ਹ ਦੀ ਮੀਂਹ ਪਈ ਜਾਂਦਾ ਹੈ। ਕੱਲ੍ਹ ਦਿਨ ਦਾ ਲੱਗਿਆ ਪਾਲੀ, ਕੱਲ੍ਹ ਕਦੋਂ ਲੱਗਿਆ ਸੀ ਮੀਂਹ ਪੈਣਾ?
ਪਤਾ ਨਹੀਂ, ਆਥਣੇ ਜੇ।
ਦੁਪਹਿਰੇ ਜੇ? ਹਾਂ, ਕੱਲ੍ਹ ਦੁਪਹਿਰ ਆਥਣੇ ਜੇ ਲੱਗਿਆ ਸੀ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀ ਮੀਂਹ ਪੈਂਦਾ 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 ਸਾਰੀ ਰਾਤ ਵੀ ਗਿਣਮਣ ਕਣੀ ਹੋਈ ਗਈ ਹੈ। ਤਾਂ ਹਾਂ ਹਾਂ, ਬਸ ਪੈਂਦਾ ਥੋੜਾ ਹੀ ਐ ਨਹੀਂ ਹੈਗਾ ਵੀ ਉਹੀ ਇੱਕੋ ਲਖਤ ਮੀਂਹ ਪੈ ਗਿਆ, ਪੈਂਦੀ ਬੂੰਦਾ ਬਾਂਦੀ ਆ, ਡਰੀਜਲਿੰਗ ਹੀ ਹੁੰਦੀ ਆ।
ਉਹ ਤੋਂ ਬਾਅਦ ਨਹੀਂ
ਵਾਹ, ਸੜਕ ਤੇ ਆਨੰਦ ਆ। ਆਹ ਆਉਂਦੀਆਂ ਨੇ ਭਰਜਾਈਆਂ ਮੇਰੀਆਂ। ਓਏ ਹੌਲੀ, ਕਿਤੇ ਵਿੱਚ ਮਾਰੇ, ਲੱਤ ਬਾਂਹ ਨਾ ਤੋੜਦੀ ਵਿਚਾਰੀਆਂ ਦੀ। ਵਾਹ, ਆਹ ਦੇਖੋ ਬਈ ਕਣਕਾਂ, ਦੇਖੋ ਕਣਕਾਂ ਦੇ ਆਨੰਦ ਦਾ ਨਜ਼ਾਰੇ। ਹੌਲੀ ਹੌਲੀ ਹੌਲੀ, ਇੱਕ ਤਾਂ ਸਪੀਡ ਬਾਹਲੀ ਚੱਕਦਾ ਬਾਕੀ ਤੂੰ ਕਿੰਨੇ ਤੇ ਰੱਖ ਰੱਖਿਆ ਇਹ?
ਹੈ ਹੀ ਨਹੀਂ ਉਦੋਂ ਬਾਅਦ।
ਹੈ ਪੰਤਾਲੀ ਤੇ?
ਉਦੋਂ ਬਾਅਦ ਹੈ ਹੀ ਨਹੀਂ, ਸਾਰੇ ਹੀ ਆਏ।
ਹਾਂ, ਸਾਰੀ ਰੇਸ ਹੀ ਹੈ, ਇੰਨਾ ਨਹੀਂ ਟੱਕਰਨਾ ਚਾਹੀਦਾ ਮੋਟਰਸਾਈਕਲ ਯਾਰ।
ਹਾਂ, ਉਹਦੇ ਨਾਲ ਪਹਿਲਾਂ ਪਹਿਲਾਂ ਪਹੁੰਚ ਸਾਢੇ ਲੱਖ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਂਦੇ।
ਹੈ ਹਾਂ। ਲਓ ਜੀ, ਆਪਣੇ ਖੇਤਾਂ ਵੱਲ ਨੂੰ ਗੱਡੀ ਮੋੜ ਲਈਏ, ਆਪਣੀ ਹਵੇਲੀ ਵੱਲ ਨੂੰ ਗੱਡੀ ਮੋੜ ਲਈਏ। ਆਹ ਦੇਖੋ ਕਣਕਾਂ ਕਿੰਨੀਆਂ ਸੋਹਣੀਆਂ ਖੜੀਆਂ ਨੇ। ਜਿਨ੍ਹਾਂ ਨੇ ਪਾਣੀ ਪਹਿਲਾਂ ਲਾਤਾ ਤੇ ਬੰਨ ਸੁੱਕ ਗਏ, ਦੁਬਾਰੇ ਉਹਦੀ ਪਾਣੀ ਦੀ ਉਹ ਕਰਦੇ ਸੀ ਵੀ ਲਾਉਣ ਦੀ ਹਨਾ ਸੰਭਾਵਨਾ ਹੈਗੀ ਸੀ, ਤਾਂ ਉਹਨਾਂ ਵਾਸਤੇ ਤਾਂ ਬਹੁਤ ਵਧੀਆ ਮੀਂਹ ਹੈ ਵੀ ਮੀਂਹ ਪੈ ਗਿਆ, ਹੁਣ ਪਾਣੀ ਲਾਉਣ ਦੀ ਲੋੜ ਨਹੀਂ। ਜਿਨ੍ਹਾਂ ਨੇ ਪਾਣੀ ਲਾਇਆ ਸੀ ਤੇ ਉਦੋਂ ਬਾਅਦ ਬੰਨ ਸੁੱਕੇ ਨਹੀਂ ਹੈਗੇ, ਗਿੱਲੀ ਨੇ ਹਜੇ, ਤੇ ਉਹਨਾਂ ਵਾਸਤੇ ਮੀਂਹ ਥੋੜਾ ਜਿਹਾ ਖਤਰਨਾਕ ਲੈ ਲਓ, ਕੁਛ ਲਾ ਲਓ ਵੀ ਹਾਨੀਕਾਰਕ ਹੈ, ਕਿਉਂਕਿ ਉਹ ਦੁਬਾਰੇ ਪੀਲੀ ਹੋ ਜੂ। ਆਹ ਸੀ ਆਪਣੀ ਕਣਕ, ਆਏ ਬਾਹਲੀਆਂ ਔਖਲੀਆਂ ਨੇ, ਬਾਲੀ ਵਿੱਚ ਛੱਡਤਾ ਦੀ ਯਾਰ। ਹੌਲੀ ਤੋਰ ਲੈਣਾ, ਹੌਲੀ ਕਿੱਥੇ ਦੱਬੀ ਦਾ ਤੁਰਿਆ ਜਾਂਦਾ, ਸਾਰੇ ਕੱਪੜੇ ਲਪੇਟ ਤੇ।
ਉਹਦੇ ਤਾਂ ਹੈਗਾ ਉਦੋਂ ਬਾਅਦ।
ਹੋਰ ਕੀ, ਆਹ ਕਣਕ ਸੀ ਆਪਣੀ, ਇਹ ਤੇ ਸਪਰੇਅ ਕਰਨੀ ਸੀ ਵੀ ਧੁੱਪ ਨਿਕਲੀ ਤੋਂ ਕਰਾਂਗੇ। ਆਹ ਦੋ ਦਿਨ ਧੁੱਪ ਨਿਕਲੀ, ਤੀਜੇ ਦਿਨ ਜਦੋਂ ਦਵਾਈ ਲਿਆਂਦੀ ਆਪਾਂ, ਦਵਾਈ ਲਿਆਂਦੀ ਘਰੇ ਪਈ ਆ, ਪਰ ਇਹਤੇ ਸਪਰੇਅ ਕਰਨ ਦਾ ਟਾਈਮ ਨਹੀਂ ਮਿਲਿਆ, ਕਿਉਂਕਿ ਗੁੱਲੀ ਡੰਡੇ ਵਾਲਾ ਇਹਦੇ ਵਿੱਚ ਨਜਾਇਜ਼ ਗੁੱਲੀ ਡੰਡਾ ਹੋ ਗਿਆ, ਗੁੱਲੀ ਡੰਡੇ ਦੀ ਸਪਰੇਅ ਕਰਨੀ ਸੀ। ਤੈਨੂੰ ਚਲਾਉਣਾ ਨਹੀਂ ਆਉਂਦਾ, ਉਹਦਾ ਖੁੱਲੀ ਵੀ ਧਾੜ ਧਾੜ ਮਾਰਦਾ, ਸਾਰੇ ਕੱਪੜੇ ਦੇਖ ਲੈ ਕਿਵੇਂ ਭਰੇ ਨੇ।
ਤੂੰ ਦੱਸਦਾ ਦਿੰਦਾ ਵੀ ਕਿੰਨਾ ਤੇ ਜਾਣਾ।
ਦੱਸ ਕੀ ਦਿੰਦਾ, ਤੂੰ ਹੌਲੀ ਚਲਾ ਲਾ ਨਾ, ਚੱਲਦਾ ਨਾ ਕਿਵੇਂ ਨਹੀਂ ਜਿਹੜਾ ਤਿੰਨ ਮਾਰੂੰਗਾ ਤਲੇ 'ਚ, ਤਿੰਨ ਮਾਰੂੰਗਾ ਤਲੇ 'ਚ।
ਹੌਲੀ ਨਹੀਂ ਚੱਲਦਾ। ਇਹ ਨਹੀਂ ਚੱਲਦਾ ਹੌਲੀ। ਨਹੀਂ ਚੱਲਦਾ, ਨਹੀਂ ਚੱਲਦਾ।
ਹਾਂ, ਆਹ ਦੇਖੋ ਗੁੱਲੀ ਡੰਡੀ, ਗੁੱਲੀ ਡੰਡਾ ਹੋਇਆ ਪਿਆ। ਉਰੇ ਤਾਰ ਮੈਨੂੰ, ਗੰਡਿਆਂ ਦਾ ਪਾਣੀ ਲਾਉਣ ਦੀ ਲੋੜ ਨਹੀਂ ਆਪਾਂ ਨੂੰ। ਚੱਲ ਉੱਥੇ ਲਾ ਦੇ ਗੱਡੀ ਹਵੇਲੀ 'ਚ ਆਪਣੀ 'ਚ। ਗੰਢਿਆਂ ਦਾ ਪਾਣੀ ਲਾਉਣ ਦੀ ਲੋੜ ਨਹੀਂ ਬਈ, ਇਹਨਾਂ ਨੂੰ ਪਾਣੀ ਤਾਂ ਹੁਣ ਮਿਲ ਹੀ ਗਿਆ। ਤਾਂ ਇਹੋ ਜਿਹਾ ਮੌਸਮ ਆਪਣੇ ਖੇਤ ਦੇ ਵਿੱਚ ਆ ਕੇ ਹੈਗਾ, ਦੇਖ ਸਕਦੇ ਹੋ ਤੁਸੀਂ, ਧਰਤੀ ਸਾਰੀ ਗਿੱਲੀ ਹੋਈ ਪਈ ਹੈ ਜਮਾ ਇੱਕੋ। ਤੁਸੀਂ ਐਂ ਲਾ ਲਓ ਵੀ ਜਮੀ ਸ਼ਾਂਤੀ ਆ, ਕੁਛ ਵੀ ਸ਼ੋਰ ਸ਼ਰਾਬਾ, ਕੋਈ ਹਵਾ ਦਾ ਬੁੱਲਾ ਕੁਛ ਨਹੀਂ, ਸਿਰਫ ਐ ਪੂਰਾ ਇਕਾਂਤ ਜਗ੍ਹਾ ਹੋਈ ਪਈ ਹੈ। ਤੇ ਆਹ ਸੀ ਆਪਣੀ ਕਣਕ ਜਿਹਦੇ ਉੱਤੇ ਸਪਰੇਅ ਕਰਨੀ ਸੀ। ਗੁੱਲੀ ਡੰਡਾ ਦੇਖੋ ਤੁਸੀਂ, ਉਨੀ ਕਣਕ ਉਨੀ ਗੁੱਲੀ ਡੰਡਾ, ਅੱਧਰੋਂ ਜ਼ਿਆਦਾ ਗੁੱਲੀ ਡੰਡਾ ਹੋਇਆ ਪਿਆ। ਪਾਲੀ ਨੇ ਖੜਾਤੀ ਰੇੜੀ। ਪਹਿਲਾਂ ਗੋਬਰ ਲਾਉਣਾ ਪੈਂਦਾ ਹੁਣ ਸਰ ਖੇਤ, ਇਹਦੇ ਨਾਲ ਮੱਥਾ ਲਾਉਣਾ ਪੈਂਦਾ। ਇਹ ਤੋਂ ਬਾਅਦ ਆਪਾਂ ਪਾਵਾਂਗੇ ਰੇੜੀ ਦੇ ਵਿੱਚ ਚਾਰ ਰੇੜੀ ਸਾਫ਼ ਕਰਕੇ।
ਇਹ ਖਰਾਬ ਚਾਰ ਸੀਗਾ, ਜਿਹੜਾ ਅਸਲ ਚਾਰ ਆ ਉਹ ਆ ਸੀ ਰੇਹ ਨਾਲ। ਰੱਬ ਨੂੰ ਕਹਿ ਕੇ ਬੰਦ ਕਰਾਇਆ ਵੀ ਮੀਂਹ ਬੰਦ ਕਰ ਦੇ ਰੱਬ, ਅਸੀਂ ਕੱਖ ਲੈ ਕੇ ਜਾਣਾ ਨੇ। ਗਿੱਲਾ ਹੋ ਗਿਆ ਬਾਲੀ ਚਾਰ ਓਏ,
ਅੰਦਰੋਂ ਕਿਵੇਂ ਗਿੱਲਾ ਹੋ ਜੂ?
ਗਿੱਲਾ ਹੋ ਗਿਆ, ਭਾਰੀ ਵਾਲਾ ਹੋ ਗਿਆ, ਸਾਰਾ ਗਿੱਲਾ ਹੋ ਗਿਆ।
ਇਹ ਅੰਦਰੋਂ ਕਿਵੇਂ ਹੋ ਗਿਆ ਗਿੱਲਾ?
ਪਤਾ ਨਹੀਂ ਕਿਵੇਂ ਗਿੱਲਾ ਹੋ ਗਿਆ।
ਸਲਾਬ ਜੀ ਖੜ ਗਿਆ ਹਨਾ, ਸਲਾਬ ਜੀ ਖੜ ਗਿਆ।
ਹੈਂ ਹਾਂ, ਆ ਵੀ ਭੰਨਣੇ ਪੈਂਦੇ ਨੇ ਬਾਲੀ, ਤੇ ਚਾਰ ਨਹੀਂ ਖਰਾਬ ਹੁੰਦਾ।
ਡਲੇ ਡਲੇ।
ਹੈਂ ਹਾਂ, ਡਲੇ ਹੈਗੇ ਵਾਲੇ ਨੇ ਚ, ਕਿਉਂ ਜਦੋਂ ਦੱਬਿਆ ਵਾਲਾ ਹੋਇਆ ਚਾਰ ਇਹ ਜਦੋਂ ਪੱਟਦੇ ਆ ਡਲੇ ਹੀ ਆਉਂਦੇ ਨੇ ਚ। ਮੈਂ ਕਿਹਾ ਥੱਲੜੇ ਦੇ ਵੇਲੋਂ ਭੰਨ ਦਿੰਦੇ ਆ, ਫਿਰ ਚਾਰ ਉੱਤੇ ਪਾਵਾਂਗੇ ਇਹਦੇ ਦੋ ਟੋਕਰੇ ਹੋਰ। ਤਾਂ ਡਲੇ ਵੀ ਭੰਨਣੇ ਪੈਂਦੇ ਨੇ ਬਈ ਇਹਦੇ, ਕਿਉਂਕਿ ਫਿਰ ਜਦੋਂ ਘਰੇ ਆਪਾਂ ਚਾਰ ਲਾ ਕੇ ਰੱਖਣਾ ਖਰਾਬ ਨਹੀਂ ਹੁੰਦਾ। ਇੱਕ ਡੰਗ ਦਾ ਘਰੇ ਚਾਰ ਪਿਆ ਆਪਣੇ, ਤਾਂ ਇੱਕ ਡੰਗ ਦਾ ਰਹਿ ਗਿਆ। ਇਹ ਪਾਵਾਂਗੇ ਸਵੇਰੇ, ਸਵੇਰ ਵਾਲਾ ਇਹ ਜਿਹੜਾ ਸ਼ਾਮ ਨੂੰ ਆਪਾਂ ਸੰਨੀ ਲਾਉਣੇ ਆ ਉਦੋਂ ਪਾਉਣੇ ਆ, ਉਦੋਂ ਤਾਂ ਪਿਆ ਆਪਣੇ ਘਰੇ।